ਪੰਜਾਬ ਵਿੱਚ ਅਚਲ ਜਾਇਦਾਦਾਂ ਦੀਆਂ ਰਜਿਸਟਰੀਆਂ ਲਈ eKYC ਦਾ ਲਾਜ਼ਮੀ ਕੀਤਾ ਜਾਣਾ ਪੰਜਾਬ ਦੇ ਡੀਡ ਰਾਈਟਰਜ਼, ਵਸੀਕਾ ਨਵੀਸਾਂ ਦੇ ਲਈ ਵੱਡੀ ਸਰਦਰਦੀ ਬਣ ਗਿਆ। ਅਸਲ ਵਿੱਚ eKYC ਦੀ ਕਾਰਵਾਈ ਹੁਣ ਸਰਕਾਰ ਵੱਲੋਂ ਡੀਡ ਰਾਈਟਰਾਂ ਤੋਂ ਕਰਵਾਈ ਜਾ ਰਹੀ ਹੈ। ਡੀਡ ਰਾਈਟਰਾਂ ਨੂੰ eKYC ਕਰਨ ਲਈ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ, ਜਦਕਿ ਡੀਡ ਰਾਈਟਰਜ਼ ਨੇ ਰਜਿਸਟਰੀ ਲਿਖ ਕੇ, ਵਸੀਕਾ ਲਿਖ ਕੇ 2 ਜਾਂ 3 ਦਿਨ ਪਹਿਲਾਂ ਹੀ ਅਪਲਾਈ ਕਰਨਾ ਹੁੰਦਾ ਹੈ ਅਤੇ KYC ਕਰਨ ਦੇ ਲਈ ਜਾਂ ਤਾਂ ਵਸੀਕਾ ਨਵੀਸਾਂ ਨੂੰ ਰਜਿਸਟਰੀ ਕਰਵਾਉਣ ਵਾਲੀਆਂ ਧਿਰਾਂ ਨੂੰ ਦੋ ਜਾਂ ਤਿੰਨ ਵਾਰ ਸੱਦਣਾ ਪਵੇਗਾ ਅਤੇ ਜਾਂ ਫਿਰ ਵਸੀਕਾ ਅਪਲਾਈ ਕਰਨ ਸਮੇਂ eKYC ਕਰਦੇ ਹੋਏ ਜਿਹੜੇ ਪਾਰਟੀਆਂ ਦੇ OTP ਆ, ਜਿਹੜੇ ਆਧਾਰ ਨੰਬਰ ਦੇ ਨਾਲ ਅਟੈਚ ਮੋਬਾਈਲ ਨੰਬਰ ਦੇ ਉੱਤੇ ਜਾਂਦੇ ਆ, ਉਹ OTP ਉਹਨਾਂ ਤੋਂ ਫੋਨ ਤੇ ਮੰਗਣੇ ਪੈਣਗੇ, ਜਿਸ ਨਾਲ ਉਹਨਾਂ ਦੀ ਸਮੇਂ ਦੀ ਵੀ ਕਾਫੀ ਬਰਬਾਦੀ ਹੋਵੇਗੀ। ਦੂਸਰਾ, ਅੱਜ ਕੱਲ੍ਹ ਬੈਂਕ ਸਕੈਮ ਇੰਨੇ ਜ਼ਿਆਦਾ ਵੱਧ ਗਏ ਹਨ ਕਿ ਕੋਈ ਵੀ ਵਿਅਕਤੀ ਛੇਤੀ ਛੇਤੀ OTP ਦੇਣ ਲਈ ਤਿਆਰ ਨਹੀਂ ਹੁੰਦਾ। ਜੇਕਰ ਉਸੇ ਸਮੇਂ ਜਾਂ ਉਸੇ ਹੀ ਦਿਨ ਕਿਸੇ ਪਾਰਟੀ ਨਾਲ ਕੋਈ ਬੈਂਕ ਸਕੈਮ ਹੋ ਜਾਵੇ, ਤਾਂ ਸ਼ੱਕ ਦੀ ਸੂਈ ਆ ਜਿਹੜੀ ਉਹ ਡੀਡ ਰਾਈਟਰ ਵੱਲ ਵੀ ਮੁੜ ਸਕਦੀ ਹੈ, ਜੋ ਕਿ ਬਿਲਕੁਲ ਵੀ ਠੀਕ ਨਹੀਂ ਹੈ। ਮੇਰੀ ਜਾਣਕਾਰੀ ਅਨੁਸਾਰ ਅਸਲ ਵਿੱਚ eKYC ਦੀ ਕਾਰਵਾਈ ਹੈ ਜਿਹੜੀ ਸਬ ਰਜਿਸਟਰਾਰ ਦੇ ਦਫ਼ਤਰ ਵਿੱਚ ਹੀ ਹੋਣੀ ਚਾਹੀਦੀ ਹੈ, ਕਿਉਂਕਿ ਸਬ ਰਜਿਸਟਰਾਰ ਦੇ ਪਾਸ ਰਜਿਸਟਰੀ ਹੋਣ ਵਾਲੇ ਦਿਨ ਵੇਚਣ ਵਾਲੀਆਂ ਧਿਰਾਂ, ਖਰੀਦਣ ਵਾਲੀਆਂ ਧਿਰਾਂ ਤੇ ਗਵਾਹ ਮੌਕੇ ਤੇ ਇਕੱਠੇ ਹਾਜ਼ਰ ਹੁੰਦੇ ਹਨ। ਸਬ ਰਜਿਸਟਰਾਰ ਦੇ ਦਫ਼ਤਰ ਦੇ ਅੰਦਰ ਕੰਪਿਊਟਰ ਆਪਰੇਟਰ ਵੱਲੋਂ ਮੌਕੇ ਤੇ ਹੀ ਉਹਨਾਂ ਤੋਂ OTP ਲਏ ਜਾ ਸਕਦੇ ਹਨ ਜਾਂ ਬਾਇਓਮੈਟ੍ਰਿਕ ਫਿੰਗਰਪ੍ਰਿੰਟਸ ਲਏ ਜਾ ਸਕਦੇ ਹਨ, ਜਿਸ ਨਾਲ ਉਹਨਾਂ ਦੀ ਜਿਹੜੀ eKYC ਆ ਮੁਕੰਮਲ ਹੋ ਸਕਦੀ ਹੈ ਅਤੇ ਮੇਰੇ ਹਿਸਾਬ ਨਾਲ ਇਹੀ ਸਭ ਤੋਂ ਵੱਧ ਸੁਰੱਖਿਅਤ ਤਰੀਕਾ ਹੈ। ਇਸ ਨਾਲ ਡੀਡ ਰਾਈਟਰ ਵੀ ਸੁਰੱਖਿਅਤ ਰਹਿਣਗੇ ਤੇ ਆਮ ਲੋਕਾਂ ਦਾ ਵੀ ਭਰੋਸਾ ਬਣਿਆ ਰਹੇਗਾ।